ਗਰੇਵਾਲ ਆ, ਮੈਂ ਫਾਰਮਰ ਹਾਕੀ ਓਲੰਪੀਅਨ ਹਾਂ। ਚੁਰਾਸੀ ਓਲੰਪਿਕਸ ਮੈਂ ਲਾਸ ਐਂਜਲਸ ਇੰਡੀਆ ਵੱਲੋਂ ਖੇਡਿਆ ਸੀ।
ਅੱਛਾ ਸਰ, ਅੱਜ ਜਿਹੜਾ ਪੂਰੇ ਦੇਸ਼ ਭਰ ਦੇ ਵਿੱਚ ਸੌ ਸਾਲ ਜਿਹੜੇ ਹਾਕੀ ਦੇ ਪੂਰੇ ਹੋਏ ਆ, ਖਾਸ ਕਰਕੇ ਹਾਕੀ ਇੰਡੀਆ ਦੇ, ਸੋ ਅੱਜ ਸੈਲੀਬ੍ਰੇਸ਼ਨ ਵੀ ਹੋ ਰਹੀ ਹੈ।
ਹਾਂਜੀ।
ਅ, ਲਗਭਗ ਅ, ਪੰਜ ਸੌ ਪੰਜਾਹ ਡਿਸਟ੍ਰਿਕਟ ਦੇ ਵਿੱਚ ਸੋ- ਅ, ਸੋਲਾਂ ਸੌ ਦੇ ਕਰੀਬ ਜਿਹੜੇ ਮੈਚ ਹੋਣੇ ਆ ਅੱਜ ਤੇ ਅ, ਛੱਤੀ ਹਜ਼ਾਰ ਦੇ ਕਰੀਬ ਪਲੇਅਰ ਹਿੱਸਾ ਲੈ ਰਹੇ ਨੇ, ਸੋ ਕਿਸ ਤਰ੍ਹਾਂ ਦੇਖਦੇ ਹੋ ਪੂਰੀ ਹਿਸਟਰੀ?
ਹੂੰ ਹੂੰ ਸੋ ਇਹ ਸੌ ਸਾਲ ਪੂਰੇ ਹੋਏ ਨੇ। ਉੱਨੀ ਸੌ ਪੱਚੀ ਚ ਵੀ ਪਹਿਲੀ ਵਾਰ ਇੰਡੀਆ ਦੀ ਹਾਕੀ ਫੈਡਰੇਸ਼ਨ ਬਣੀ ਸੀਗੀ ਤੇ ਉਹ ਜਦੋਂ ਪੱਚੀ ਚ ਫੈਡਰੇਸ਼ਨ ਬਣੀ ਤੇ ਉੱਨੀ ਸੌ ਅਠਾਈ ਚ ਓਲੰਪਿਕ ਹੋਈ, ਜਦੋਂ ਐਮਸਟਰਡਮ ਪਹਿਲੀ ਵਾਰ ਹਿੰਦੁਸਤਾਨ ਦੀ ਹਾਕੀ ਟੀਮ ਨੇ ਉੱਥੇ ਪਾਰਟੀਸਪੇਟ ਕੀਤਾ ਸੀ। ਸੋ ਇਹ ਪ- ਮਤਲਬ ਅੱਜ ਦੇ ਦਿਨ ਸੌ ਸਾਲ ਪਹਿਲਾਂ ਸਾਡੀ ਜਿਹੜੀ ਹਾਕੀ ਫੈਡਰੇਸ਼ਨ ਆਫ ਇੰਡੀਆ ਨਾ, ਉਹਦਾ ਉਹਦਾ ਉਦਘਾਟਨ ਹੋਇਆ ਸੀਗਾ।
ਤੇ ਸਰ, ਪੀਏਯੂ ਦੇ ਵਿੱਚ ਕੀ ਫੰਕਸ਼ਨ ਕਰਾਇਆ ਜਾ ਰਿਹਾ, ਉਹਦੇ ਬਾਰੇ ਵੀ ਦੱਸੋ।
ਉਹ ਇਸੇ ਇਸੇ ਹੀ ਦ- ਦਿਨ ਨੂੰ ਇਸੇ ਵੀ ਸਾਡੀ ਹਿੰਦੁਸਤਾਨ ਦੀ ਹਾਕੀ ਦਾ ਸ਼ੁਰੂਆਤ ਉੱਨੀ ਸੌ ਪੱਚੀ, ਸੌ ਸਾਲ ਪਹਿਲਾਂ ਹੋਈ ਸੀ। ਇਸੇ ਦਿਨ ਨੂੰ ਹੀ ਸਾਰੇ ਬੱਚੇ, ਅ, ਬੁੱਢੇ, ਸੀਨੀਅਰ ਸਾਰੇ ਰਲ ਮਿਲ ਕੇ ਅਸੀਂ ਇਸ ਚੀਜ਼ ਨੂੰ ਮਨਾ ਰਹੇ ਹਾਂ ਖੁਸ਼ੀ। ਹਾਂਜੀ।
ਤੇ ਮੈਚਸ ਵੀ ਕਰਾਏ ਜਾ ਰਹੇ ਸਰ ਅੱਜ ਫਾਈਨਲ?
ਹਾਂਜੀ, ਅੱਜ ਦੋ ਮੈਚ ਹੋਣੇ ਨੇ, ਇੱਕ ਲੜਕਿਆਂ ਦਾ ਔਰ ਇੱਕ ਲੜਕੀਆਂ ਦਾ ਐਕਸੀਬਿਸ਼ਨ ਮੈਚ। ਜੂਨੀਅਰ ਬੱਚੇ ਖੇਡਣ ਆ ਰਹੇ ਨੇ ਔਰ ਉਹਨਾਂ ਨੂੰ ਐਸਟ੍ਰੋਟਰਫ ਤੇ ਖੇਡਣ ਦਾ ਮੌਕਾ ਵੀ ਮਿਲ ਜਾਊਗਾ ਬੱਚਿਆਂ ਨੂੰ ਖੇਡਣ ਦਾ।
ਅੱਛਾ ਸਰ, ਇੰਡੀਆ ਦੀ ਹਿਸਟਰੀ ਦੇ ਵਿੱਚ ਜੋ ਹਾਕੀ ਦੀ ਪੂਰੀ ਹਿਸਟਰੀ ਰਹੀ ਹੈ, ਉਸ ਦੇ ਵਿੱਚ ਪੰਜਾਬ ਦੇ ਯੋਗਦਾਨ ਨੂੰ ਕਿੱਦਾਂ ਦੇਖਦੇ ਹੋ? ਕਿਉਂਕਿ ਅੱਜ ਵੀ ਛੇ ਤੋਂ ਸੱਤ ਮੁੰਡੇ ਆਪਣੇ ਪੰਜਾਬ ਦੀ ਟੀਮ 'ਚ ਖੇਡਦੇ ਆ, ਸੋ ਹਰਮਨ ਆਪਣਾ ਪੰਜਾਬ ਦਾ ਕੈਪਟਨ ਹਾਕੀ ਦਾ, ਸੋ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਪੰਜਾਬ ਦਾ ਸ਼ੁਰੂ ਤੋਂ ਹੀ ਬੜਾ ਵੱਡਾ ਰੋਲ ਰਿਹਾ ਹਿੰਦੁਸਤਾਨ ਦੀ ਹਾਕੀ 'ਚ। ਸੱਤ ਸੱਤ, ਅੱਠ ਅੱਠ ਪਲੇਅਰ, ਨੌ ਨੌ ਪਲੇਅਰ ਹਿੰਦੁਸਤਾਨ ਦੇ, ਪੰਜਾਬ ਦੇ ਮੁ- ਪੁਰਾਣੇ ਪਲੇਅਰ ਆਉਂਦੇ ਰਹੇ ਨੇ ਤੇ ਫਿਰ ਵਿੱਚੋਂ ਥੋੜਾ ਜਿਹਾ ਘਟ ਗਿਆ ਸੀ, ਪਰ ਹੁਣ ਆਹ ਪਿਛਲੀਆਂ ਦੋ ਓਲੰਪਿਕ ਦੇ ਵਿੱਚੋਂ ਸਾਡੇ ਗਿਆਰਾਂ ਗਿਆਰਾਂ ਮੁੰਡੇ ਪੰਜਾਬ ਦੇ ਪਾਰਟੀਸਪੇਟ ਕਰ ਰਹੇ ਨੇ ਔਰ ਦ- ਤੁਸੀਂ ਦੇਖੋ ਵੀ ਦੋਨਾਂ ਓਲੰਪਿਕਸ ਦੇ ਵਿੱਚ ਸਾਡੇ ਬ੍ਰੌਂਜ਼ ਮੈਡਲ ਆਏ।
ਬ੍ਰੌਂਜ਼ ਮੈਡਲ ਹੈ।
ਪਿਛਲੀ ਓਲੰਪਿਕਸ ਵੀ ਬ੍ਰੌਂਜ਼ ਸੀ, ਐਸ ਵੀ ਬ੍ਰੌਂਜ਼ ਸੀ। ਔਰ ਅੱਜ ਦੀ ਹਾਕੀ ਦਾ ਇੰਨਾ ਕੰਪੀ ਇਕੱਲੀ ਹਾਕੀ ਨਹੀਂ, ਸਾਰੀਆਂ ਗੇਮਾਂ 'ਚ ਇੰਨਾ ਕੰਪੀਟੀਸ਼ਨ ਆ ਕਿ ਤੁਸੀਂ ਇਹ ਜੇ ਇੱਕ ਵਾਰ ਜਿੱਤ ਗਏ ਨਾ, ਜ਼ਰੂਰੀ ਨਹੀਂ ਹੈਗਾ ਕਿ ਦੂਜੀ ਵਾਰੀ ਵੀ ਜਿੱਤੋਗੇ।
ਦੂਜੀ ਵਾਰੀ
ਸੋ ਪਰ ਹਿੰਦੁਸਤਾਨ ਦੀ ਹਾਕੀ ਨੇ ਕੰਸਿਸਟੈਂਸੀ ਦਿਖਾਈ ਕਿ ਅਸੀਂ ਦੋ ਓਲੰਪਿਕ ਦੇ ਵਿੱਚ ਔਰ ਦੋਨਾਂ 'ਚ ਬ੍ਰੌਂਜ਼ ਮੈਡਲ ਆਏ ਔਰ ਸਾਡੇ ਪੰਜਾਬ ਦੇ ਦਸ ਪਲੇਅਰ ਘੱਟੋ ਘੱਟ ਦੋਨਾਂ ਓਲੰਪਿਕਸ ਦੇ ਵਿੱਚ ਰਹੇ ਨੇ, ਵਿੱਚ ਸ਼ਾਮਲ ਸੀ।
ਅੱਛਾ ਹਰਦੀਪ ਜੀ, ਅ, ਅ, ਜਦੋਂ ਪਹਿਲਾਂ ਇੱਕ ਸਵਰਨ ਦੌਰ ਰਿਹਾ ਕਹਿੰਦੇ, ਜਦੋਂ ਅਸੀਂ ਜਦੋਂ ਹਾਕੀ ਦੀ ਸ਼ੁਰੂਆਤ ਹੋਈ ਉੱਨੀ ਸੌ ਪੱਚੀ ਤੋਂ ਲੈ ਕੇ, ਅ, ਇੰਡੀਆ ਦਾ ਦਬਦਬਾ ਰਿਹਾ ਹਾਕੀ ਦੇ ਵਿੱਚ, ਕੋਈ ਟੀਮ ਸਾਨੀ ਨਹੀਂ ਸੀ ਨਾਲ। ਸੋ ਉਸ ਦੌਰ ਨੂੰ ਤੇ ਹੁਣ ਦੇ ਦੌਰ ਨੂੰ ਜਾਂ ਵਿੱਚ ਜਿਹੜਾ ਇੱਕ ਫੇਸ ਆਇਆ ਵੀ ਜਦੋਂ ਅ, ਬਹੁਤ ਅ, ਆਪਣੇ ਜਿਹੜੀ ਹਾਕੀ ਆ ਬਹੁਤ ਹੇਠਾਂ ਚਲੀ ਗਈ ਸੀ, ਸੋ ਕਿਸ ਤਰ੍ਹਾਂ ਦੇਖਦੇ ਹੋ?
ਐਕਚੁਅਲੀ ਨਾ ਪਹਿਲਾਂ ਜਦੋਂ ਸ਼ੁਰੂ ਸ਼ੁਰੂ ਚ ਇੰਡੀਆ ਵੀ ਜਿੱਤਦਾ ਰਿਹਾ ਕਾਫੀ, ਤਾਂ ਉਦੋਂ ਜਿਹੜੇ ਯੂਰਪੀਅਨ ਟੀਮਾਂ ਸੀ ਨਾ, ਇਹ ਇੰਨਾ ਸੀਰੀਅਸਲੀ ਨਹੀਂ ਸੀ ਹਾਕੀ ਵੱਲ ਹੈਗੇ, ਤੇ ਉਦੋਂ ਸਾਡਾ ਰਾਜ ਰਿਹਾ। ਤੇ ਪਰ ਹੁਣ ਦੀ ਦੀ ਅੱਜ ਦੀ ਤਰੀਕ 'ਚ ਤੁਸੀਂ ਹਿੰਦੂ ਦੁਨੀਆ ਦੀ ਸਪੇਨ ਲੈ ਲਓ, ਅਰਜਨਟੀਨਾ ਲੈ ਲਓ, ਇਹ ਛੋਟੇ ਛੋਟੇ ਮੁਲਕ ਨੇ ਵੀ ਨਿਊਜ਼ੀਲੈਂਡ ਵਰਗੇ ਵੀ, ਜੇ ਜੇ ਮਤਲਬ ਸਾਰੇ ਹੀ ਬਰਾਬਰ ਦੀਆਂ ਟੀਮਾਂ ਨੇ, ਉੱਨੀ ਵੀਹ ਦਾ ਹੀ ਫਰਕ ਆ।
ਬਹੁਤ ਵਧੀਆ ਖੇਡ।
ਔਰ ਅੱਜ ਦੇ ਇਸ ਦੌਰ ਦੇ ਵਿੱਚ, ਐਸੇ ਕੰਪੀਟੀਸ਼ਨ ਦੇ ਸਮੇਂ 'ਚ ਜੇ ਸਾਡਾ ਹਿੰਦੁਸਤਾਨ ਟੀਮ ਬ੍ਰੌਂਜ਼ ਮੈਡਲ ਦੋ ਵਾਰੀ ਲੈ ਗਿਆ, ਤਾਂ ਤੁਸੀਂ ਦੇਖ ਲਓ ਬਹੁਤ ਵੱਡੀ ਪਰਫਾਰਮੈਂਸ ਆ ਹਿੰਦੁਸਤਾਨ ਦੀ।
ਸੋ ਸਰ, ਸਪੋਰਟ ਕਿਸ ਤਰ੍ਹਾਂ ਦੇਖਦੇ ਹੋ? ਕਿਉਂਕਿ ਫਿਰ ਗੱਲ ਆ ਜਾਂਦੀ ਹੈ ਵੀ ਕ੍ਰਿਕਟ ਨੂੰ ਇੱਕ ਪਾਸੇ ਜਿੱਥੇ ਦੂਜੇ ਪਾਸੇ ਹਾਕੀ ਹੈ, ਸੋ ਕਿਸ ਤਰ੍ਹਾਂ ਦੇਖਦੇ ਹੋ? ਹਾਲਾਂਕਿ ਹੁਣ ਤਾਂ ਸਰਕਾਰਾਂ ਨੇ ਕੰਮ ਵੀ ਕੀਤੇ ਆ, ਇਨਾਮ ਵੀ ਵਧਾਏ ਨੇ, ਮੁੰਡਿਆਂ ਨੂੰ ਹੱਲਾਸ਼ੇਰੀ ਵੀ ਦੇ ਰਹੀ ਹੈ ਸਰਕਾਰ ਜੀ।
ਹਾਂ ਹਾਂ, ਨਹੀਂ, ਤਕਰੀਬਨ ਹੁਣ ਦੇਖੋ ਕ੍ਰਿਕਟ ਦਾ ਚਲੋ ਇੱਕ ਐਕਸੈਪਸ਼ਨਲ ਕੇਸ ਹੋ ਗਿਆ, ਬਾਕੀ ਜਿੰਨੀਆਂ ਵੀ ਗੇਮਾਂ ਨੇ, ਹੁਣ ਦੇਖੋ ਜੈਵਲਿਨ ਚ ਇੰਡੀਆ ਦਾ ਗੋਲਡ ਹੈ, ਸ਼ੂਟਿੰਗ ਚ ਬਿੰਦਰਾ ਦਾ ਆਇਆ ਸੀ। ਸੋ ਇਹਨਾਂ ਨੂੰ ਕਿੰਨੇ ਕਿੰਨੇ ਕਰੋੜ ਰੁਪਏ ਮਿਲਦੇ ਨੇ ਸਟੇਟਾਂ ਵੱਲੋਂ ਵੀ, ਫੈਡਰੇਸ਼ਨ ਵੱਲੋਂ। ਹਾਕੀ 'ਚ ਵੀ ਇੱਦਾਂ ਹੀ ਆ, ਹੁਣ ਪਲੇਅਰਾਂ ਨੂੰ ਪੈਸੇ ਮਿਲ ਰਹੇ ਆ, ਹੁਣ ਜਿੱਤ ਕੇ ਆਏ ਨੇ ਫਿਰ ਪੈਸੇ ਮਿਲੇ ਨੇ, ਔਰ ਪਲੱਸ ਨੌਕਰੀਆਂ ਮਿਲ ਰਹੀਆਂ ਨੇ। ਕਿੰਨੇ ਮੁੰਡੇ ਡੀਐਸਪੀ ਭਰਤੀ ਹੋਏ, ਕਿੰਨੇ ਪੀਸੀਐਸ ਭਰਤੀ ਹੋਏ, ਔਰ ਬਾਕੀ ਐਥਲੈਟਿਕ ਦੇ ਵਿੱਚ ਵੀ ਹੋਰ ਗੇਮਾਂ 'ਚ ਬਾਕੀ ਸਟੇਟਾਂ ਵੀ ਇਸੇ ਤਰ੍ਹਾਂ ਹੀ ਕਰ ਰਹੀਆਂ ਨੇ। ਸੋ ਡਾਇਰੈਕਟ ਡੀਐਸਪੀ ਆਉਣਾ, ਤੁਸੀਂ ਦੇਖ ਲਓ ਵੀ ਏਡੀਜੀਪੀ ਰਿਟਾਇਰ ਹੋਣਾ, ਸੋ ਪੀਸੀਐਸ ਤੁਸੀਂ ਭਰਤੀ ਹੋਣਾ ਤਾਂ ਡੀਸੀ ਰਿਟਾਇਰ ਹੋਣਾ। ਸੋ ਕਹਿਣ ਦਾ ਮਤਲਬ ਬਹੁਤ ਵੱਡੀ ਓਪਰਚੁਨਿਟੀਜ਼ ਨੇ ਹੁਣ ਤਾਂ। ਪਹਿਲਾਂ ਇੰਨੀਆਂ ਜੌਬਸ ਸੀਗੀਆਂ, ਲੋ ਲੈਵਲ ਦੀਆਂ ਮਿਲਦੀਆਂ ਸੀ, ਪਰ ਹੁਣ ਦੀ ਤਰੀਕ 'ਚ ਬਹੁਤ ਅੱਛੀਆਂ ਜੌਬਸ ਦੇ ਰਹੇ ਨੇ ਔਰ ਦੇਣੀਆਂ ਵੀ ਚਾਹੀਦੀਆਂ, ਕਿਉਂਕਿ ਸਮਾਂ ਇਦਾਂ ਦਾ, ਅੱਜ ਕੱਲ੍ਹ ਮਹਿੰਗਾਈ ਬੜੀ ਆ, ਹਰ ਚੀਜ਼ ਮਹਿੰਗੀ ਆ।
ਢਿੱਡ ਨਾਲ ਢਿੱਡ ਨਹੀਂ ਭਰਦਾ ਰੋਟੀ
ਨਹੀਂ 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 ਨਹੀਂ, ਜੇ ਤਾਂ ਦੇਖੋ ਪੈਸੇ ਤੋਂ ਬਾਅਦ ਕਹਿੰਦੇ ਜਿਹਦੇ ਘਰ ਦਾਣੇ ਉਹਦੇ ਕਮਲੇ ਵੀ ਸਿਆਣੇ, ਉਹ ਗੱਲ ਆ ਵੀ ਕਿ ਪੈਸੇ ਤੋਂ ਬਗੈਰ ਤਾਂ ਤੁਸੀਂ ਗੱਡੀ 'ਚ ਤੇਲ ਨਹੀਂ ਪਵਾਇਆ ਤਾਂ ਗੱਡੀ ਨਹੀਂ ਚੱਲਣੀ, ਫੈਮਿਲੀ ਚਲਾਉਣੀ ਆ, ਬੱਚਿਆਂ ਦੇ ਖਰਚੇ ਨੇ, ਹੁਣ ਖਰਚੇ ਬਹੁਤ ਵੱਧ ਗਏ, ਸਭ ਨੂੰ ਪਤਾ ਹੀ ਆ।
ਗਾਣੇ ਵੀ ਸਿਆਣੇ।
ਸੋ ਪਲੇਅਰਾਂ ਨੂੰ ਜ਼ਰੂਰ ਪੈਸੇ ਮਿਲਣੇ ਚਾਹੀਦੇ, ਉਹਨਾਂ ਤੇ ਇਹ ਚੀਜ਼ ਦਾ ਪ੍ਰੈਸ਼ਰ ਨਾ ਹੋਵੇ ਵੀ ਮੇਰਾ ਘਰ ਕਿਵੇਂ ਚੱਲੂ। ਸੋ ਇਹ ਇਹ ਸਿਕਿਉਰਿਟੀ ਇੰਨੀ ਹੋਣੀ ਚਾਹੀਦੀ ਹੈ।
ਬਹੁਤ ਬਹੁਤ thank you.
ਹਾਂ।
ਅ, ਇਹੀ ਮੇਰੀ ਕੰਟਰੀਬਿਊਸ਼ਨ। ਮੈਂ ਇੰਡੀਆ ਟੀਮ ਦਾ ਕੋਚ ਵੀ ਰਿਹਾ। ਉਹ ਮੇਨ
ਅੱਛਾ ਸਰ, ਅੱਜ ਸੌ ਸਾਲ ਪੂਰੇ ਹੋ ਗਏ ਨੇ, ਉੱਨੀ ਸੌ ਪੱਚੀ ਦੇ ਵਿੱਚ ਅ, ਸ਼ੁਰੂਆਤ ਹੋਈ ਸੀ ਪਹਿਲੀ ਵਾਰੀ। ਸੋ ਅ, ਇੱਕ ਅਲੱਗ-ਅਲੱਗ ਫੇਸ ਰਹੇ ਹੈ ਹਾਕੀ ਦੇ, ਸੋ ਕਿਸ ਤਰ੍ਹਾਂ ਦੇਖਦੇ ਹੋ ਹਾਕੀ ਦੇ ਫੇਸਿਸ ਨੂੰ, ਜੇਕਰ ਖਾਸ ਕਰਕੇ ਓਲੰਪਿਕ ਦੇ ਵਿੱਚ ਕੰਟਰੀਬਿਊਸ਼ਨ ਦੀ ਗੱਲ ਰਹੀ ਹੋਵੇ ਭਾਵੇਂ ਅ, ਲਗਾਤਾਰ ਪਿਛਲੀ ਵਾਰ ਵੀ ਦੋ ਵਾਰ?
ਅਸੀਂ ਜੀ ਤਕਰੀਬਨ ਅੱਠ ਓਲੰਪਿਕ ਮੈਡਲ ਅਸੀਂ ਜਿੱਤ ਚੁੱਕੇ, ਅੱਠ ਤੇ ਅਸੀਂ ਗੋਲਡ ਜਿੱਤੇ ਆ। ਤੇ ਅਸੀਂ ਜਿੰਨੇ ਵੀ ਇੰਡੀਆ ਨੇ ਟੋਟਲ ਹਜੇ ਤੱਕ ਓਲੰਪਿਕ ਦੇ ਮੈਡਲ ਜਿੱਤੇ ਆ, ਉਹਨੇ ਇਕੱਲੇ ਹਾਕੀ ਨੇ ਉਸ ਤੋਂ ਵੀ ਜ਼ਿਆਦਾ ਜਿੱਤੇ ਨੇ। ਔਰ ਹਜੇ ਤੱਕ ਅਸੀਂ ਮਤਲਬ ਜਿੰਨੇ ਵੀ ਮੈਡਲ ਓਲੰਪਿਕ ਦੇ ਵਿੱਚ ਹਾਕੀ ਜਿਹੜੀ ਆ ਉਹ ਹਜੇ ਵੀ ਲੀਡ ਕਰਦੀ ਪਈ ਹੈ। ਆ ਹੁਣ ਹੀ ਅਸੀਂ ਪਿਛਲੇ ਦੋ ਓਲੰਪਿਕ ਦੇ ਵਿੱਚ ਸਾਡੇ ਕੋਲ ਮੈਡਲ ਵੀ ਆਏ ਨੇ ਅਸੀਂ, ਔਰ ਰੱਬ ਕਰੇ ਕਿ ਵੀ ਅ, ਅਸੀਂ ਫੇਰ ਇੱਕ ਵਾਰੀ ਮੈਡਲ ਗੋਲਡ ਲੈ ਕੇ ਆਈਏ।
ਪਰ ਅਸੀਂ ਜੋ ਸਮਝਦੇ ਹਾਂ ਕਿ ਮਿਸਟਰ ਬੱਤਰਾ ਜੀ, ਜਿਹੜੇ ਫਾਰਮਰ ਸਾਡੇ ਐਫ ਐਚ ਦੇ ਪ੍ਰੈਜ਼ੀਡੈਂਟ ਵੀ ਰਹੇ ਨੇ, ਇੰਡੀਅਨ ਹਾਕੀ ਫੈਡਰੇਸ਼ਨ ਦੇ ਪ੍ਰੈਜ਼ੀਡੈਂਟ ਰਹੇ ਨੇ, ਉਹਨਾਂ ਬੜਾ ਵਧੀਆ ਕੰਮ ਕੀਤਾ, ਦੁਬਾਰਾ ਫੇਰ ਆ ਜਾਣ ਤਾਂ ਚੰਗਾ ਹੋਏਗਾ। ਜਿਹੜੇ ਫੇਸ ਰਹੇ ਨੇ ਜੀ ਹਾਕੀ, ਅਸੀਂ ਬਲਬੀਰ ਸਿੰਘ ਸੀ ਜਦੋਂ ਖੇਡਦੇ, ਸੀਨੀਅਰ ਬਲਬੀਰ ਸਿੰਘ, ਤਾਂ ਉਹਨਾਂ ਤੋਂ ਉੱਥੋਂ ਤੱਕ ਅਸੀਂ ਧਿਆਨ ਚੰਦ ਨੂੰ ਖੇਡਦੇ ਨਹੀਂ ਦੇਖਿਆ, ਪਰ ਬਲਬੀਰ ਸਿੰਘ ਨੂੰ ਅਸੀਂ ਜ਼ਰੂਰ ਦੇਖਦੇ ਰਹੇ ਹਾਂ, ਜਾਂ ਉਸ ਤੋਂ ਕੁਝ ਬਾਅਦ ਦੇ ਪ੍ਰਿਥੀਪਾਲ ਵਗੈਰਾ, ਉਹ ਬਹੁਤ ਚੰਗੇ ਪਲੇਅਰ ਸੀਗੇ। ਹੁਣ ਥੋੜਾ ਜਿਹਾ ਸਟੈਂਡਰਡ ਸਾਡਾ ਥਰੂ ਆਊਟ ਵਰਲਡ ਹੀ ਜਿਹੜਾ ਥੋੜਾ ਜਿਹਾ ਡਾਊਨ ਹੋਇਆ, ਹਾਕੀ ਦਾ ਥੋੜਾ ਜਿਹਾ ਸਾਡਾ ਅਹ, ਅੱਗੇ ਨਾਲ ਥੋੜਾ ਜਿਹਾ ਡਾਊਨ ਹੋਇਆ, ਪਰ ਹੋ ਸਕਦਾ ਕਿ ਵੀ ਅਸੀਂ ਇੰਪਰੂਵ ਕਰ ਜਾਈਏ। ਔਰ ਜਿਹੜੀ ਓਲੰਪਿਕ ਆਏਗੀ, ਜਿਹੜੀ ਹੁਣ ਆਏਗੀ, ਇਸ 'ਚ ਸਾਡੇ ਕੰਟੀਨਿਊਸਲੀ ਜਿਹੜੀ ਹਾਕੀ ਇੰਡੀਆ ਕੈਂਪ ਲਗਾ ਲਗਾਉਂਦੀ ਰਹਿੰਦੀ ਹੈ ਇਹਨਾਂ ਦੇ, ਔਰ ਵੂਮਨ ਦੀ ਕੰਟਰੀਬਿਊਸ਼ਨ ਜਿਹੜੀ ਆ ਉਹ ਕੁਝ ਸਾਹਮਣੇ ਉੱਭਰ ਕੇ ਆਈ ਹੈ ਬਾਈ ਬੜੇ ਸਾਲਾਂ ਬਾਅਦ, ਜਿਸ 'ਚ ਪਿਛਲੀ ਓਲੰਪਿਕ ਵਿੱਚ ਸਾਡੀ ਟੀਮ ਗਰਲ ਸੈਕਸ਼ਨ ਦੇ ਵਿੱਚ ਵੀ ਸੈਮੀਫਾਈਨਲ ਦੇ ਵਿੱਚ ਬੜੀ ਮੁਸ਼ਕਲ ਨਾਲ ਹਾਰੀ। ਬੜੀ ਚੰਗੀ ਟੀਮ ਹੁੰਦੀ ਹੈ ਉਹਨਾਂ ਦੀ ਵੀ, ਸਾਡੀ ਵੂਮਨ ਦੇ ਵਿੱਚ ਵੀ। ਸੋ ਅਸੀਂ ਇਹ ਜਿਹੜਾ ਹੋਪ, ਕਿਉਂਕਿ ਅੱਗੇ ਸਾਡੇ ਕੋਲ ਟਰਫ ਘੱਟ ਸੀਗੀਆਂ, ਹੁਣ ਸਾਡੇ ਕੋਲ ਟਰਫ ਕਾਫੀ ਹੋ ਗਈਆਂ। ਤੁਹਾਡਾ ਹੁਣ ਯੂਨੀਵਰਸਿਟੀ ਦੇ ਵਿੱਚ ਆ ਜਿਹੜੀ ਜਿੱਥੇ ਅਸੀਂ ਹੋ ਰਿਹਾ ਮੈਚ, ਇੱਥੇ ਵੀ ਉਹਨਾਂ ਨੇ ਹੁਣ ਇੱਕ ਪਹਿਲਾ ਹੀ ਸ਼ਾਇਦ ਓਪਨਿੰਗ ਮੈਚ ਹੈ, ਇਹਦੇ ਵਿੱਚ ਨਵੀਂ ਉਹਨਾਂ ਟਰਫ ਲਾਈ ਹੈ। ਅਸੀਂ ਬੈਸਟ ਆਫ ਲੱਕ ਕਵਾਂਗੇ ਹਾਕੀ ਇੰਡੀਆ ਨੂੰ ਤੇ ਐਫ ਐਚ ਨੂੰ ਵੀ। ਇਹ ਰੱਬ ਕਰੇ ਸਾਡਾ ਸਟੈਂਡਰਡ ਹਾਕੀ ਤੇ ਹੋਰ ਵੀ ਇੱਥੇ ਲੋਕੀ ਜ਼ਿਆਦਾ ਪਸੰਦ ਕਰਨ।
ਅੱਛਾ ਸਰ, ਪੰਜਾਬ ਦੀ ਕੰਟਰੀਬਿਊਸ਼ਨ ਨੂੰ ਕਿਸ ਤਰ੍ਹਾਂ ਦੇਖਦੇ ਹੋ ਟੀਮ?
ਫੰਡ ਕੰਟਰੀਬਿਊਸ਼ਨ ਪੰਜਾਬ ਦੀ ਹਮੇਸ਼ਾ ਹੀ ਇੱਕ ਰਹੀ ਹੈ ਤੇ ਸੱਤਰ ਪਰਸੈਂਟ ਜਿਹੜੇ ਨੇ ਸਾਡੇ ਹਮੇਸ਼ਾ ਹੀ ਜਦੋਂ ਸਾਡੀ ਪਰਫਾਰਮੈਂਸ ਆਉਂਦੀ ਹੈ, ਉਹਦੇ ਸੱਤਰ ਅੱਸੀ ਪਰਸੈਂਟ ਸਾਡੀ ਪੰਜਾਬ ਦੀ ਹੀ ਪਲੇਅਰਸ ਦੀ ਕੰਟਰੀਬਿਊਸ਼ਨ ਹੁੰਦੀ ਹੈ। ਉਹ ਜੇ ਨਾ ਨਾ ਹੋਣਗੇ ਤੇ ਅਸੀਂ ਇੰਡੀਆ ਕਿਤੇ ਵੀ ਸਟੈਂਡ ਨਹੀਂ ਕਰਦਾ। ਪੰਜਾਬ ਦੀ ਬੜੀ ਵੱਡੀ ਕੰਟਰੀਬਿਊਸ਼ਨ ਹੁੰਦੀ ਹੈ। ਭਾਵੇਂ ਅਸੀਂ ਸਮਝਦੇ ਕਿ ਆ ਹਾਕੀ ਇੰਡੀਆ ਨੇ ਅਹ ਸਾਨੂੰ ਇਗਨੋਰ ਹੀ ਕਰਦੇ ਆ, ਕਿਉਂਕਿ ਬੜੇ ਬੜੇ ਵੱਡੇ ਟੂਰਨਾਮੈਂਟ ਜਿਹੜੇ ਲੀਗ ਜਿਹੜੀਆਂ ਨੇ ਉਹ ਸਾਰੀਆਂ ਬਾਹਰ ਹੀ ਕਰਾਉਂਦੇ ਨੇ, ਚਾਹੇ ਉਹ ਬਤਰਾ ਹੀ ਆਏ ਨੇ ਜਾਂ ਹੁਣ ਦਲੀਪ ਟਿਰਕੀ ਆਇਆ। ਸਾਨੂੰ ਕੋਈ ਵੱਡੇ ਇਵੈਂਟ ਇੱਥੇ ਪੰਜਾਬ 'ਚ ਨਹੀਂ ਹੋਣ ਦਿੰਦੇ, ਇਸ ਦਾ ਸਾਨੂੰ ਅਫਸੋਸ ਹੈ। ਸੋ ਅਸੀਂ ਹਾਕੀ ਇੰਡੀਆ ਨੂੰ ਇਹ ਕਹਿੰਦੇ ਹਾਂ ਵੀ ਜਿਸ ਤਰ੍ਹਾਂ ਤੁਹਾਡੀ ਲੀਗ ਹੁਣ ਵੀ ਦੋ ਸੈਕੰਡ ਲੀਗ ਵੀ ਹੋ ਰਹੀ ਹੈ, ਉਹ ਵੀ ਉੱਥੇ ਹੀ ਕਿਤੇ ਆਪਣੇ ਏਰੀਏ 'ਚ ਹੀ ਜਾਂ ਉੜੀਸਾ ਜਾਂ ਝਾਰਖੰਡ ਹੀ ਕਰਾਉਂਦੇ ਨੇ। ਸੋ ਥੋੜਾ ਪੰਜਾਬ ਵਾਲੇ ਵੀ ਵੇਖੋ, ਬੜੀ ਵੱਡੀ ਇਹਨਾਂ ਦੀ। ਹੁਣ ਵੀ ਅਸੀਂ ਜਿਹੜੀ ਜਿੱਤੇ ਆ, ਸਾਡੀ ਥਰਡ ਪੋਜੀਸ਼ਨ ਦੇ ਵਿੱਚ ਦਸ ਪਲੇਅਰ ਸਾਡੇ ਸੀਗੇ, ਨੌ ਦਸ ਪਲੇਅਰ ਸਾਡੇ ਹੁੰਦੇ ਹੀ ਨੇ, ਤੇ ਪੰਜਾਬ ਪਲੇਅਰ ਤੋਂ ਬਿਨਾਂ ਸਾਡੀ ਅਸੀਂ ਲੰਗੜੇ ਆ। ਹਾਕੀ ਸਾਡੀ ਇੰਡੀਆ ਟੀਮ ਜੋ ਲੰਗੜੀ ਹੁੰਦੀ ਆ। ਹਾਂ, ਇਹੀ ਹੈ।
ਸਰ, ਲੱਗਦਾ ਵੀ ਹੁਣ ਜਿੱਦਾਂ ਲਗਾਤਾਰ ਦੋ ਵਾਰੀ ਬ੍ਰੌਂਜ਼ ਮੈਡਲ ਆਇਆ, ਸੋ ਪੰਜਾਬ ਦੇ ਵਿੱਚ ਇੱਕ ਹੋਪ ਜਾਗੀ ਹੈ ਮੁੜ ਤੋਂ। ਜਿਹੜੇ ਅਸੀਂ ਨੌਜਵਾਨ ਹੈ, ਅਸੀਂ ਦੇਖਿਆ ਵੀ ਗਰਾਊਂਡਾਂ ਦੇ ਵਿੱਚ ਪ੍ਰੈਕਟਿਸ ਕਰ ਰਹੇ ਆ, ਬੱਚੇ ਲੱਗੇ ਹੋਏ ਨੇ।
ਹਾਂ, ਦੇਖੋ ਜੀ, ਅਸੀਂ ਜੋ ਸਮਝਦੇ, ਖਾਸ ਕਰਕੇ ਅਸੀਂ ਅਹ, ਗੁਰਦਾਸਪੁਰ, ਅੰਮ੍ਰਿਤਸਰ, ਕੁਛ ਉਸ ਏਰੀਏ ਦੀ ਕੰਟਰੀਬਿਊਸ਼ਨ ਬਹੁਤ ਜ਼ਿਆਦਾ ਆ ਪਲੇਅਰ ਨੂੰ ਅੱਗੇ ਲਿਆਉਣ 'ਚ, ਤੇ ਉਹਨਾਂ ਦੇ ਪਲੇਅਰ ਜਿਹੜੇ ਉਹ ਵਧੀਆ ਆ ਰਹੇ ਨੇ ਅੱਗੋਂ। ਸੋ ਜਨਰਲੀ ਅਸੀਂ ਦੇਖਦੇ ਹਾਂ ਕਿ ਪੰਜਾਬ ਹੀ ਹਾਕੀ, ਜਿਸ ਤਰ੍ਹਾਂ ਹਾਕੀ ਇੰਡੀਆ ਨੂੰ ਨਾ ਪੰਜਾਬ ਹੀ ਚੱਕੀ ਫਿਰਦਾ ਮੋਢਿਆਂ ਤੇ। ਅਦਰਵਾਈਜ਼ ਜਿਹੜਾ ਜਿਹੜਾ ਇੰਟਰਸਟ ਹੈ ਥਰੂ ਆਊਟ ਇੰਡੀਆ ਦਾ, ਮੇਰਾ ਖਿਆਲ ਤੇ ਸ਼ਾਇਦ ਡਾਊਨ ਹੀ ਹੋਇਆ ਹੋਵੇ, ਉਹਦੇ ਵਿੱਚ ਨਹੀਂ। ਪਰ ਸਾਡੀ ਸਪੋਰਟਸ ਅਥਾਰਟੀ ਆਫ ਇੰਡੀਆ ਨੇ ਬਹੁਤ ਸਾਰੀਆਂ ਪਲੈਨਿੰਗ ਅੱਗੇ ਲੈ ਕੇ ਆਈਆਂ ਤੇ ਉਹਦੇ ਨਾਲ ਹੋ ਸਕਦਾ ਕਿ ਅਹ, ਇਹਨੂੰ ਨੂੰ ਰਿਵਾਈਜ਼ ਕੀ ਕਰਨ, ਚੰਗੇ ਕੋਚਿਸ ਵੀ ਅਸੀਂ ਰੱਖ ਪੰਜਾਬ ਦੇ ਵਿੱਚ। ਹੁਣ ਵੀ ਇਹਨਾਂ ਨੇ, ਸਾਡੇ ਮਾਨ ਸਾਹਿਬ ਨੇ ਪਲੇਅਰ ਸਾਡੇ ਕੋਚਿਸ ਨਵੇਂ ਭਰਤੀ ਕੀਤੇ ਨੇ, ਕੋਈ ਦੋ ਤਿੰਨ ਸੌ ਉਹਨਾਂ ਨੇ ਕੋਚਿਸ ਭਰਤੀ ਕੀਤਾ, ਜਿਸ ਵਿੱਚ ਸੌ ਕੁ ਤੱਕ ਸਾਡੇ ਹਾਕੀ ਦੇ ਹੀ ਕੋਚਿਸ ਲਏ ਨੇ। ਸੋ ਪ੍ਰੈਫਰੈਂਸ ਸਾਡੀ ਮਾਨ ਸਾਹਿਬ ਵੀ ਦੇ ਰਹੇ ਨੇ ਔਰ ਉਹਨਾਂ ਦੀ ਸਾਨੂੰ ਹੋਰ ਜ਼ਰੂਰਤ ਹੈ ਜ਼ਿਆਦਾ ਇੱਥੇ ਕੰਟਰੀ ਸਾਡੀ ਸਾਈ ਵੱਲੋਂ ਅਸੀਂ ਸਪੋਰਟ ਚਾਹੁੰਦੇ ਹਾਂ। ਹੁਣ ਮੈਂ ਇੱਕ ਛੋਟੀ ਐਗਜ਼ਾਮਪਲ ਦੇਣਾ ਕਿ ਸਾਡੇ ਪਟਿਆਲੇ ਦੇ ਵਿੱਚ ਮੈਕਸਿਮਮ ਸਾਡੇ ਜਦੋਂ ਮੈਡਲ ਆਉਂਦੇ ਸੀਗੇ, ਗੋਲਡ ਮੈਡਲ ਆਉਂਦੇ ਸੀ, ਕੈਂਪ ਸਾਰੇ ਪਟਿਆਲੇ ਲੱਗਦੇ ਸੀਗੇ, ਪਰ ਅੱਜ ਦੀ ਡੇਟ ਵਿੱਚ ਉੱਥੇ ਗਰਾਊਂਡਸ ਹੈ ਨੇ, ਟਰਫ ਨਹੀਂ ਹੈਗੀਆਂ, ਉੱਥੇ ਕੋਈ ਕੈਂਪ ਨਹੀਂ ਲੱਗਦਾ, ਕੋਈ ਕੋਚਿਸ ਉਸ ਨੂੰ ਬਿਲਕੁਲ ਇਗਨੋਰ ਕਰਤਾ। ਸੋ ਸਾਰੇ ਅਸੀਂ ਸਾਡੀ ਡਿਮਾਂਡ ਹੈ ਇੱਕ ਪੰਜਾਬੀਆਂ ਦੀ ਕਿ ਵੀ ਸਾਡੇ ਮੁੜ ਕੇ ਦੁਬਾਰਾ ਸਾਡੇ ਉਹ ਜਿਹੜੇ ਕੈਂਪ ਨੇ ਉਹ ਸਾਡੇ ਪੰਜਾਬ 'ਚ ਲੱਗਣ, ਪਟਿਆਲੇ ਲੱਗਣ, ਸਾਨੂੰ ਪੁਰਾਣਾ ਮਾਹੌਲ ਮਿਲ ਜੇ ਤਾਂ ਉਸ ਦਾ ਰਿਜ਼ਲਟ ਜ਼ਰੂਰ ਹੀ ਚ- ਆਏਗਾ। ਮੈਂ ਉਸੇ ਐਗਜ਼ਾਮਪਲ ਦਿੰਦਾ ਕਿ ਸਾਡੇ ਇੱਕ ਵਾਰੀ ਜਦੋਂ ਹਾਕੀ ਥੋੜੀ ਡਾਊਨ ਹੋਈ ਤੇ ਪਚੱਤਰ ਦਾ ਜਿਹੜਾ ਵਰਲਡ ਕੱਪ ਅਸੀਂ ਜਿੱਤੇ ਆ, ਤੇ ਉਦੋਂ ਗਿਆਨੀ ਜੈਲ ਸਿੰਘ ਜੀ ਨੇ ਆਪ ਇੰਟਰਸਟ ਲੈ ਕੇ ਚੰਡੀਗੜ੍ਹ ਕੈਂਪ ਲਗਾਇਆ ਗਿਆ ਔਰ ਉਹਦਾ ਰਿਜ਼ਲਟ ਇਹ ਆਇਆ, ਪਲੇਅਰ ਨੂੰ ਹੋਰ ਵੀ ਫੈਸਿਲਿਟੀ ਦਿੱਤੀ ਗਈ ਔਰ ਤੇ ਅਸੀਂ ਪਚੱਤਰ ਲਾਸਟ ਅਸੀਂ ਜਿਹੜਾ ਵਰਲਡ ਕੱਪ ਹੈ ਪਚੱਤਰ ਅਸੀਂ ਜਿੱਤੇ ਆ, ਉਹ ਪੰਜਾਬ ਦੀ ਰੇਖ ਥੱਲੇ ਹੀ ਹੋਇਆ ਸੀਗਾ। ਸੋ ਜਦ ਤੱਕ ਪੰਜਾਬ ਨੂੰ ਤੁਸੀਂ ਅੱਗੇ ਲੈ ਕੇ ਆਓਗੇ, ਤੁਹਾਨੂੰ ਰਿਜ਼ਲਟ ਆਉਣਗੇ। ਪੰਜਾਬ ਇਗਨੋਰ ਕੀਤਾ ਗਿਆ, ਸਮਝ ਲਓ ਤੁਹਾਡੀ ਹਾਕੀ ਵੀ, ਹਾਕੀ ਇੰਡੀਆ ਵੀ ਇਗਨੋਰ ਹੋ ਗਈ।
ਸਰ, ਲੱਗਦਾ ਵੀ ਪੋਟੈਂਸ਼ੀਅਲ ਤਾਂ ਹੈਗੀ ਹੈ ਪੰਜਾਬ ਦੇ ਖਿਡਾਰੀਆਂ ਦੇ ਵਿੱਚ ਬਹੁਤ, ਪਰ ਮੌਕੇ ਕਿਤੇ ਨਾ ਕਿਤੇ ਘੱਟ।
ਹਾਂ, ਨੈਚੁਰਲੀ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਕਿ ਬਹੁਤ ਕੰਪੀਟੀਸ਼ਨ ਜਿਹੜੇ ਨੇ ਬੜੇ ਘੱਟ, ਹਾਕੀ ਇੰਡੀਆ ਜਿਹੜੇ ਕੰਪੀਟੀਸ਼ਨ ਹੁਣ ਕਿੰਨੇ ਚਿਰਾਂ ਬਾਅਦ ਉਹਨਾਂ ਨੇ ਸਾਡੇ ਜੂਨੀਅਰ ਨੈਸ਼ਨਲ ਜਿਹੜੀ ਆ ਉਹ ਜਲੰਧਰ ਕਰਾਈ ਆ, ਦੋ ਵਾਰੀ ਕਰਾਤੀ ਉਹਨਾਂ ਨੇ, ਨਹੀਂ ਤੇ ਅੱਗੇ ਇਹ ਟੂਰਨਾਮੈਂਟ ਦਾ ਵੀਹ ਵੀਹ ਸਾਲ ਉਹਨਾਂ ਹੋਣ ਹੀ ਨਹੀਂ ਦਿੱਤੇ ਸੀਗੇ ਜਾਂ ਕਰਵਾਏ ਹੀ ਨਹੀਂ ਗਏ ਜਾਂ ਉਹਨਾਂ ਨੇ ਪਰਮਿਟ ਹੀ ਨਹੀਂ ਕੀਤੀ ਜਾਂ ਅਲਾਉ ਹੀ ਨਹੀਂ ਕੀਤਾ ਹੈਗਾ। ਤੇ ਜੇਕਰ ਇੱਥੇ ਹੋਰ ਧਿਆਨ ਦਿੱਤਾ ਜਾਵੇ, ਜੋ ਪੰਜਾਬੀਆਂ ਵਿੱਚ ਖੇਡਣ ਦਾ ਜੋ ਜਜ਼ਬਾ ਹੈ ਜਾਂ ਉਹਨਾਂ ਕੋਲ ਜੋ ਹਾਕੀ ਹੋਰ ਕਿਤੇ ਨਹੀਂ ਹੈਗੀ।
ਬਹੁਤ।